ਤੁਸੀਂ ਨਹੀਂ ਬੋਲ ਸਕਦੇ।
ਤੈਨੂੰ ਅੰਨਾ ਕਹਿੰਦਾ ਬੋਰਡ
ਅੰਨੇ ਨਹੀਂ, ਅੰਨੇ ਨਹੀਂ, ਸਾਨੂੰ ਤਰਤਾਲੀ ਨਜ਼ਰ ਆਉਂਦਾ। ਗੱਡੀ ਗਏ ਜਲੰਧਰ ਜਾਣਾ।
ਭਾਜੀ, ਤੁਸੀਂ ਮੁਲਾਜ਼ਮ ਹੈ ਜੀ?
ਇਹ ਮੁਲਾਜ਼ਮ ਆ ਨਾ, ਮੁਲਾਜ਼ਮ ਆ।
ਤੁਸੀਂ ਮੁ- ਮੁਲਾਜ਼ਮ ਹੈ ਤੁਸੀਂ? ਮੁਲਾਜ਼ਮ ਹੈ ਤੁਸੀਂ?
ਇਹ ਮੁਲਾਜ਼ਮ ਅੰਦਰ ਕਰੋ ਜੀ।
ਤੁਸੀਂ ਇਹਨਾਂ ਨਾਲ ਬੋਲਦੇ ਕਿੱਦਾਂ? ਸਤਿ ਸ਼੍ਰੀ ਅਕਾਲ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr ਬੱਸ ਅੱਡੇ ਵਿਖੇ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿੱਥੇ ਬਦਤਮੀਜ਼ ਕੰਡਕਟਰ ਨੇ ਇੱਕ ਬਜ਼ੁਰਗ ਦੀ ਲਾਪਾ ਕੀਤੀ, ਬਿਨਾਂ ਵਜ੍ਹਾ ਗਾਲੀ ਗਲੋਚ ਕੀਤੀ। ਉਹਨਾਂ ਨੂੰ ਇਹ ਤੱਕ ਆਖ ਦਿੱਤਾ ਕਿ ਕੀ ਤੈਨੂੰ ਦੀਂਦਾ ਨਹੀਂ? ਬਜ਼ੁਰਗ ਨੇ ਸਿਰਫ ਇੰਨਾ ਹੀ ਪੁੱਛਿਆ ਸੀਗਾ ਕਿ ਇਹ ਬੱਸ ਕੀ ਜਲੰਧਰ ਜਾ ਰਹੀ ਹੈ ਜਾਂ ਚੰਡੀਗੜ੍ਹ, ਪਰ ਜਦ ਮੈਂ ਕੈਮਰਾ ਕੱਢ ਕੇ ਕੰਡਕਟਰ ਨੂੰ ਪੁੱਛਿਆ ਕਿ ਭਾਜੀ ਤੁਸੀਂ ਬਦਤਮੀਜ਼ੀ ਕਿਉਂ ਕਰ ਰਹੇ ਹੋ, ਤਾਂ ਉਸਨੇ ਡਰਾਈਵਰ ਨੂੰ ਕਿਹਾ ਗੱਡੀ ਭਜਾ ਲਾ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਤੁਸੀਂ ਨਹੀਂ ਬੋਲ ਸਕਦੇ।
ਤੈਨੂੰ ਅੰਨਾ ਕਹਿੰਦਾ ਬੋਰਡ
ਅੰਨੇ ਨਹੀਂ, ਅੰਨੇ ਨਹੀਂ, ਸਾਨੂੰ ਤਰਤਾਲੀ ਨਜ਼ਰ ਆਉਂਦਾ। ਗੱਡੀ ਗਏ ਜਲੰਧਰ ਜਾਣਾ।
ਭਾਜੀ, ਤੁਸੀਂ ਮੁਲਾਜ਼ਮ ਹੈ ਜੀ?
ਇਹ ਮੁਲਾਜ਼ਮ ਆ ਨਾ, ਮੁਲਾਜ਼ਮ ਆ।
ਤੁਸੀਂ ਮੁ- ਮੁਲਾਜ਼ਮ ਹੈ ਤੁਸੀਂ? ਮੁਲਾਜ਼ਮ ਹੈ ਤੁਸੀਂ?
ਇਹ ਮੁਲਾਜ਼ਮ ਅੰਦਰ ਕਰੋ ਜੀ।
ਤੁਸੀਂ ਇਹਨਾਂ ਨਾਲ ਬੋਲਦੇ ਕਿੱਦਾਂ?
ਉਰੇ ਆ ਜਾ, ਰੋਕੋ ਯਾਰ ਗੱਡੀ।
ਕੀ ਹੋਇਆ ਅੰਕਲ ਜੀ? ਅੰਕਲ ਜੀ, ਕੀ ਹੋਇਆ?
ਨਹੀਂ ਨਹੀਂ, ਇਹ ਸਾਲਾ ਗਲਤ ਬੋਲਿਆ।
ਨਹੀਂ, ਕਿ ਵਜ੍ਹਾ ਕੀ ਹੋਈ?
ਬਈ ਇਹਨਾਂ ਨੂੰ ਪੁੱਛਿਆ ਕਿ ਅਸੀਂ ਵੀ ਜਲੰਧਰ ਜਾਣਾ ਕਿ ਚੰਡੀਗੜ੍ਹ ਜਾਣਾ, ਕਹਿੰਦਾ ਸਾਨੂੰ ਬੋਰਡ ਨਹੀਂ ਨਜ਼ਰ ਆਉਂਦਾ।
ਹਾਂ, ਹਾਂ, ਇਹ ਕੰਡਕਟਰ ਸੀ ਬੱਸ ਦਾ?
ਇਸ ਵਾਰੀ ਨੂੰ ਇਦਾਂ ਗਲਤ ਬੋਲਦੇ ਆ। ਇਹ ਕੰਡਕਟਰ ਸੀ, ਇਹਦੀ ਇਹਦੀ ਬਦਤਮੀਜ਼ੀ ਕਰਦੀ ਇਹਨੂੰ ਸੀਨੀਅਰ ਸਿਟੀਜ਼ਨ ਨੂੰ ਇਹਦੀ ਰਿਪੋਰਟ ਕਰੋ।
ਤੁਹਾਡੇ ਨਾਲ ਤਾਂ ਬਦਤਮੀਜ਼ ਕਰਦੇ, ਤੁਹਾਨੂੰ ਦੀਦਾ ਨਹੀਂ ਇੱਦਾਂ? ਹੂੰ ਤੁਸੀਂ ਬ- ਅੱਡਾ ਇੰਚਾਰਜ ਨਾਲ ਗੱਲ ਕੀਤੀ?
ਓਕੇ। ਨਹੀਂ, ਹੁਣ ਇਸ ਵਿੱਚ ਜਬ ਅਸੀਂ ਬੱਸ ਫੜੀ ਸੀ ਜਲੰਧਰ ਦੀ, ਠੀਕ ਹੈ ਨਾ?
ਹੂੰ ਤੁਸੀਂ ਸਿਰਫ ਇੰਨਾ ਹੀ ਪੁੱਛਿਆ ਕਿ ਬੱਸ ਕਿ- ਕਿੱਥੇ ਦੀ ਆ?
ਹਾਂ, ਬੱਸ ਕਿੱਥੇ ਜਾਣੀ ਹੈ, ਕਿੱਥੇ ਜਾਣਾ?
ਹੂੰ ਚਲੋ, ਆ ਵੀ ਮੁੰਡਾ ਸਹੀ ਬੋਲ ਹੀ ਰਿਹਾ।
ਹਾਂ, ਠੀਕ ਹੈ, ਇਹਦੀ ਕੰਪਲੀਟ ਕਰੋ, ਠੀਕ ਹੈ ਨਾ?
ਜੀ ਜੀ, ਠੀਕ ਹੈ।
ਹਾਂ।
ਤੁਸੀਂ ਦੇਖਿਆ ਕਿਵੇਂ ਕੰਡਕਟਰ ਨੇ ਜਦੋਂ ਮੈਂ ਸਵਾਲ ਪੁੱਛਿਆ, ਡਰਾਈਵਰ ਨੂੰ ਕਿਹਾ ਗੱਡੀ ਤੋਰ ਲਾ। ਪਰ ਅਸੀਂ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਠੀਕ ਹੈ ਬਾਈ, ਮੰਨਿਆ ਤੁਸੀਂ ਸਾਰਾ ਦਿਨ ਗਰਮੀ ਵਿੱਚ ਸਿਰ ਖਪਾਈ ਕਰਦੇ ਹੋ, ਪਰ ਯਾਰ ਤੁਸੀਂ ਤਨਖਾਹ ਵੀ ਤਾਂ ਲੈਂਦੇ ਹੋ। ਜੇ ਇੱਕ ਬਜ਼ੁਰਗ ਨੇ, ਇੱਕ ਸਵਾਰੀ ਨੇ ਹੀ ਪੁੱਛ ਲਿਆ ਇਹ ਬੱਸ ਕਿੱਥੇ ਚੱਲੀ ਆ, ਤਾਂ ਕੀ ਤੁਸੀਂ ਉਹਦੇ ਬਦਲੇ ਉਹਨਾਂ ਨਾਲ ਬਦਤਮੀਜ਼ੀ ਕਰੋਗੇ? ਇਹ ਦੱਸਦਾ ਕਿ ਤੁਹਾਡੇ ਕਿੰਨੇ ਕੁ ਸੰਸਕਾਰ ਹੈ। ਯਾਰ, ਇੱਕ ਸਵਾਰੀ ਨੇ ਪੁੱਛਿਆ ਜਿਹਦੇ ਕਰਕੇ ਤੁਸੀਂ ਸਰਵਿਸ ਦਿਓ, ਤੁਸੀਂ ਪਬਲਿਕ ਸਰਵੈਂਟ ਹੋ, ਉਹਨੇ ਪੁੱਛਿਆ ਕਿ ਕੀ ਇਹ ਬੱਸ ਜਲੰਧਰ ਜਾ ਰਹੀ ਹੈ ਕਿ ਚੰਡੀਗੜ੍ਹ ਜਾ ਰਹੀ ਹੈ, ਤੁਸੀਂ ਚੁੱਪ ਕਰਕੇ ਦੱਸ ਦਿਓ ਬੱਸ ਕਿੱਥੇ ਜਾ ਰਹੀ ਹੈ। ਇਹ ਕਹਿਣ ਦੀ ਕੀ ਜ਼ਰੂਰਤ ਹੈ ਕਿ ਤੈਨੂੰ ਦੀਂਦਾ ਨਹੀਂ, ਫਲਾਨ ਢੀਂਗ? ਬਦਤਮੀਜ਼ੀ ਕਰਨ ਦੀ ਕੀ ਜ਼ਰੂਰਤ ਹੈ? ਇਹ ਦੱਸਦਾ ਕਿ ਤੁਹਾਡੇ ਸੰਸਕਾਰ ਕਿਹੋ ਜਿਹੇ ਆ।
ਤੁਸੀਂ ਨਹੀਂ ਬੋਲ ਸਕਦੇ।
ਤੈਨੂੰ ਅੰਨਾ ਕਹਿੰਦਾ ਬੋਰਡ
ਅੰਨੇ ਨਹੀਂ, ਅੰਨੇ ਨਹੀਂ, ਸਾਨੂੰ ਤਰਤਾਲੀ ਨਜ਼ਰ ਆਉਂਦਾ। ਗੱਡੀ ਗਏ ਜਲੰਧਰ ਜਾਣਾ।
ਭਾਜੀ, ਤੁਸੀਂ ਮੁਲਾਜ਼ਮ ਹੈ ਜੀ?
ਇਹ ਮੁਲਾਜ਼ਮ ਆ ਨਾ, ਮੁਲਾਜ਼ਮ ਆ।
ਤੁਸੀਂ ਮੁ- ਮੁਲਾਜ਼ਮ ਹੈ ਤੁਸੀਂ? ਮੁਲਾਜ਼ਮ ਹੈ ਤੁਸੀਂ?
ਇਹ ਮੁਲਾਜ਼ਮ ਅੰਦਰ ਕਰੋ ਜੀ।
ਤੁਸੀਂ ਇਹਨਾਂ ਨਾਲ ਬੋਲਦੇ ਕਿੱਦਾਂ? ਸਤਿ ਸ਼੍ਰੀ ਅਕਾਲ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr ਬੱਸ ਅੱਡੇ ਵਿਖੇ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿੱਥੇ ਬਦਤਮੀਜ਼ ਕੰਡਕਟਰ ਨੇ ਇੱਕ ਬਜ਼ੁਰਗ ਦੀ ਲਾਪਾ ਕੀਤੀ, ਬਿਨਾਂ ਵਜ੍ਹਾ ਗਾਲੀ ਗਲੋਚ ਕੀਤੀ। ਉਹਨਾਂ ਨੂੰ ਇਹ ਤੱਕ ਆਖ ਦਿੱਤਾ ਕਿ ਕੀ ਤੈਨੂੰ ਦੀਂਦਾ ਨਹੀਂ? ਬਜ਼ੁਰਗ ਨੇ ਸਿਰਫ ਇੰਨਾ ਹੀ ਪੁੱਛਿਆ ਸੀਗਾ ਕਿ ਇਹ ਬੱਸ ਕੀ ਜਲੰਧਰ ਜਾ ਰਹੀ ਹੈ ਜਾਂ ਚੰਡੀਗੜ੍ਹ, ਪਰ ਜਦ ਮੈਂ ਕੈਮਰਾ ਕੱਢ ਕੇ ਕੰਡਕਟਰ ਨੂੰ ਪੁੱਛਿਆ ਕਿ ਭਾਜੀ ਤੁਸੀਂ ਬਦਤਮੀਜ਼ੀ ਕਿਉਂ ਕਰ ਰਹੇ ਹੋ, ਤਾਂ ਉਸਨੇ ਡਰਾਈਵਰ ਨੂੰ ਕਿਹਾ ਗੱਡੀ ਭਜਾ ਲਾ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਤੁਸੀਂ ਨਹੀਂ ਬੋਲ ਸਕਦੇ।
ਤੈਨੂੰ ਅੰਨਾ ਕਹਿੰਦਾ ਬੋਰਡ
ਅੰਨੇ ਨਹੀਂ, ਅੰਨੇ ਨਹੀਂ, ਸਾਨੂੰ ਤਰਤਾਲੀ ਨਜ਼ਰ ਆਉਂਦਾ। ਗੱਡੀ ਗਏ ਜਲੰਧਰ ਜਾਣਾ।
ਭਾਜੀ, ਤੁਸੀਂ ਮੁਲਾਜ਼ਮ ਹੈ ਜੀ?
ਇਹ ਮੁਲਾਜ਼ਮ ਆ ਨਾ, ਮੁਲਾਜ਼ਮ ਆ।
ਤੁਸੀਂ ਮੁ- ਮੁਲਾਜ਼ਮ ਹੈ ਤੁਸੀਂ? ਮੁਲਾਜ਼ਮ ਹੈ ਤੁਸੀਂ?
ਇਹ ਮੁਲਾਜ਼ਮ ਅੰਦਰ ਕਰੋ ਜੀ।
ਤੁਸੀਂ ਇਹਨਾਂ ਨਾਲ ਬੋਲਦੇ ਕਿੱਦਾਂ?
ਉਰੇ ਆ ਜਾ, ਰੋਕੋ ਯਾਰ ਗੱਡੀ।
ਕੀ ਹੋਇਆ ਅੰਕਲ ਜੀ? ਅੰਕਲ ਜੀ, ਕੀ ਹੋਇਆ?
ਨਹੀਂ ਨਹੀਂ, ਇਹ ਸਾਰਾ ਗਲਤ ਬੋਲਿਆ।
ਨਹੀਂ, ਕਿ ਵਜ੍ਹਾ ਕੀ ਹੋਈ?
ਬਈ ਇਹਨਾਂ ਨੂੰ ਪੁੱਛਿਆ ਕਿ ਅਸੀਂ ਵੀ ਜਲੰਧਰ ਜਾਣਾ ਕਿ ਚੰਡੀਗੜ੍ਹ ਜਾਣਾ, ਕਹਿੰਦਾ ਸਾਨੂੰ ਬੋਰਡ ਨਹੀਂ ਨਜ਼ਰ ਆਉਂਦਾ।
ਹਾਂ ਹਾਂ ਇਹ conductor ਸੀ ਬੱਸ ਦਾ?
ਇਸ ਵਾਰੀ ਨੂੰ ਇਦਾਂ ਗਲਤ ਬੋਲਦੇ ਆ। ਇਹ conductor ਸੀ। ਇਹਦੀ ਇਹਦੀ ਬਦਤਮੀਜ਼ੀ ਕਰਦੀ, ਇਹਨੂੰ ਸੀਨੀਅਰ ਸਿਟੀਜ਼ਨ ਨੂੰ ਇਹਦੀ ਰਿਪੋਰਟ ਕਰੋ।
ਤੁਹਾਡੇ ਨਾਲ ਤਾਂ ਬਦਤਮੀਜ਼ ਕਰਦੇ, ਤੁਹਾਨੂੰ ਦੀਦਾ ਨਹੀਂ ਇੱਧਰ। ਹੂੰ ਤੁਸੀਂ ਬ- ਅੱਡਾ ਇੰਚਾਰਜ ਨਾਲ ਗੱਲ ਕੀਤੀ?
ਓਕੇ। ਨਹੀਂ, ਹੁਣ ਇਸ ਵਿੱਚ ਜਬ ਅਸੀਂ ਬੱਸ ਫੜੀ ਸੀ ਜਲੰਧਰ ਦੀ, ਠੀਕ ਹੈ ਨਾ?
ਹੂੰ ਤੁਸੀਂ ਸਿਰਫ ਇੰਨਾ ਹੀ ਪੁੱਛਿਆ ਕਿ ਬੱਸ ਕਿ- ਕਿੱਥੇ ਦੀ ਆ?
ਹਾਂ, ਬੱਸ ਕਿੱਥੇ ਜਾਣੀ ਹੈ, ਕਿੱਥੇ ਜਾਣਾ?
ਹੂੰ ਚਲੋ, ਆ ਵੀ ਮੁੰਡਾ ਸਹੀ ਬੋਲ ਹੀ ਰਿਹਾ।
ਹਾਂ, ਠੀਕ ਹੈ, ਇਹਦੀ ਕੰਪਲੀਟ ਕਰੋ, ਠੀਕ ਹੈ ਨਾ?
ਜੀ ਜੀ ਠੀਕ ਹੈ।
ਹਾਂ।
ਤੁਸੀਂ ਦੇਖਿਆ ਕਿਵੇਂ ਕੰਡਕਟਰ ਨੇ ਜਦੋਂ ਮੈਂ ਸਵਾਲ ਪੁੱਛਿਆ, ਡਰਾਈਵਰ ਨੂੰ ਕਿਹਾ ਗੱਡੀ ਤੋਰ ਲਾ, ਪਰ ਅਸੀਂ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਠੀਕ ਹੈ ਬਾਈ, ਮੰਨਿਆ ਤੁਸੀਂ ਸਾਰਾ ਦਿਨ ਗਰਮੀ ਵਿੱਚ ਸਿਰ ਖਪਾਈ ਕਰਦੇ ਹੋ, ਪਰ ਯਾਰ ਤੁਸੀਂ ਤਨਖਾਹ ਵੀ ਤਾਂ ਲੈਂਦੇ ਹੋ। ਜੇ ਇੱਕ ਬਜ਼ੁਰਗ ਨੇ, ਇੱਕ ਸਵਾਰੀ ਨਹੀਂ ਪੁੱਛ ਲਿਆ ਇਹ ਬੱਸ ਕਿੱਥੇ ਚੱਲੀ ਆ, ਤਾਂ ਕੀ ਤੁਸੀਂ ਉਹਦੇ ਬਦਲੇ ਉਹਨਾਂ ਨਾਲ ਬਦਤਮੀਜ਼ੀ ਕਰੋਗੇ? ਇਹ ਦੱਸਦਾ ਕਿ ਤੁਹਾਡੇ ਕਿੰਨੇ ਕੁ ਸੰਸਕਾਰ ਹੈ। ਯਾਰ ਇੱਕ ਸਵਾਰੀ ਨੇ ਪੁੱਛਿਆ, ਜਿਹਦੇ ਕਰਕੇ ਤੁਸੀਂ ਸਰਵਿਸ ਦਿਓ, ਤੁਸੀਂ ਪਬਲਿਕ ਸਰਵੈਂਟ ਹੋ, ਉਹਨੇ ਪੁੱਛਿਆ ਕਿ ਕੀ ਇਹ ਬੱਸ ਜਲੰਧਰ ਜਾ ਰਹੀ ਹੈ ਕਿ ਚੰਡੀਗੜ੍ਹ ਜਾ ਰਹੀ ਹੈ, ਤੁਸੀਂ ਚੁੱਪ ਕਰਕੇ ਦੱਸ ਦਿਓ ਬੱਸ ਕਿੱਥੇ ਜਾ ਰਹੀ ਹੈ। ਇਹ ਕਹਿਣ ਦੀ ਕੀ ਜ਼ਰੂਰਤ ਹੈ ਕਿ ਤੈਨੂੰ ਦੀਂਦਾ ਨਹੀਂ, ਫਲਾਨ ਢੀਂਗ, ਬਦਤਮੀਜ਼ੀ ਕਰਨ ਦੀ ਕੀ ਜ਼ਰੂਰਤ ਹੈ? ਇਹ ਦੱਸਦਾ ਕਿ ਤੁਹਾਡੇ ਸੰਸਕਾਰ ਕਿਹੋ ਜਿਹੇ ਆ।